ਹਾਂਜੀ, ਅੱਜ ਆਪਾਂ ਮੈਨੂੰ ਸ਼ੌਂਕ ਆ ਥੋੜ੍ਹਾ ਜਿਹਾ ਆਪਣੇ ਬੂਟਿਆਂ ਬਾਟਿਆਂ ਦੀ ਸੇਵਾ ਕਰਨ ਦਾ। ਬੂਟੇ ਲਾਏ ਆ ਅੱਜ ਗਮਲਿਆਂ ਦੇ ਵਿੱਚ। ਆਹ ਦੇਖੋ, ਨਵੇਂ ਗਮਲੇ ਬਣਾ ਕੇ ਅਤੇ ਨਵੇਂ ਬੂਟੇ ਲਾਏ ਅੱਜ ਮੈਂ, ਅਤੇ ਮੈਨੂੰ ਬਹੁਤ ਹੀ ਸ਼ੌਂਕ ਹੈ ਬੂਟਿਆਂ ਦਾ। ਅਤੇ ਤੁਹਾਨੂੰ ਆਹ ਦੇਖੋ, ਇਹ ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ, ਅਤੇ ਪਰ ਆਪਾਂ ਨੂੰ ਬਹੁਤ ਸ਼ੌਂਕ ਹੈ, ਇਸ ਕਰਕੇ ਆਪਾਂ ਗਮਲੇ ਨਵੇਂ ਲਿਆਂਦੇ। ਨਵੇਂ ਗਮਲੇ ਲਿਆਣ ਕੇ ਅਤੇ ਆਪਾਂ ਸਾਰੇ ਬੂਟੇ ਲਾਤੇ ਅੱਜ। ਅਤੇ ਮੈਨੂੰ ਕਮੈਂਟ 'ਚ ਵੀ ਦੱਸ ਦਿਓ, ਕਿਉਂਕਿ ਪਹਿਲਾਂ ਆਪਾਂ ਤੁਹਾਨੂੰ ਕੋਠੀ ਰੰਗ ਕਰਾਈ ਦਿਖਾਈ ਸੀਗੀ, ਅਤੇ ਹੁਣ ਉਸ ਤੋਂ ਬਾਅਦ ਆਪਾਂ ਬੂਟੇ ਵੀ ਲਾਏ ਆ, ਕਿਉਂਕਿ ਆਪਾਂ ਬੂਟਿਆਂ ਦੀ ਵੀ ਸੇਵਾ ਕਰਨੀ ਚਾਹੁੰਦੇ ਹਾਂ। ਅਤੇ ਇਹ ਬੂਟੇ ਆ ਸਾਰੇ, ਇਹ ਗਮਲੇ ਆਪਣੇ। ਉਹ ਦੋ ਕੌਲਿਆਂ ਦੇ ਨਾਲ ਜਿਹੜੇ ਥੰਮਲੇ ਆਪਣੇ ਪੋਰਸ਼ ਦੇ, ਉਹਨਾਂ ਦੇ ਨਾਲ ਵੀ ਆਪਾਂ ਦੋ ਗਮਲੇ ਰੱਖੇ ਹੋਏ ਆ, ਅਤੇ ਬਹੁਤ ਵਧੀਆ। ਅਤੇ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਵੀ ਤੁਹਾਨੂੰ ਮੇਰੀ ਫੁਲਵਾੜੀ ਕਿਵੇਂ ਲੱਗੀ। ਸਾਰਿਆਂ ਨੂੰ thank you, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Okay, thanks.